ਦੋਸਤੋ, ਅੱਜ ਮੈਂ ਜਸਕੀਰਤ ਸਿੰਘ ਸਿੱਧੂ ਕੇਸ ਬਾਰੇ ਗੱਲ ਕਰਨ ਜਾ ਰਿਹਾ ਹਾਂ। 2 ਕੁ ਦਿਨ ਪਹਿਲਾਂ ਤੁਸੀਂ ਅਖਬਾਰਾਂ ਦੇ ਵਿੱਚ ਖਬਰ ਪੜ੍ਹੀ ਹੋਊਗੀ ਕਿ ਇੰਡੀਅਨ ਡਰਾਈਵਰ, ਜਿਹਨੇ 2018 ਦੇ ਵਿੱਚ ਕੈਨੇਡਾ 'ਚ ਇੱਕ ਬਹੁਤ ਸੀਰੀਅਸ ਕ੍ਰੈਸ਼ ਕੀਤਾ ਸੀ, ਉਹਨੂੰ ਡਿਪੋਰਟ ਕੀਤਾ ਜਾ ਰਿਹਾ ਵਾ। ਇਹ ਇੰਡੀਅਨ ਡਰਾਈਵਰ ਹੈ ਜਸਕੀਰਤ ਸਿੰਘ ਸਿੱਧੂ। ਇੰਡੀਆ ਤੋਂ ਇਹ 2018 ਦੇ ਵਿੱਚ ਪੀਆਰ ਲੈ ਕੇ ਗਿਆ ਸੀ। ਉਹਦੀ ਸ਼ਾਦੀ ਵੀ ਹੋ ਗਈ ਸੀ। ਸ਼ਾਦੀ ਉਹਦੀ ਹੋਈ ਤਨਵੀਰ ਮਾਨ ਲੜਕੀ ਦੇ ਨਾਲ। ਅਲਬਰਟਾ ਦੇ ਵਿੱਚ ਰਹਿੰਦਾ ਸੀ। ਉੱਥੋਂ ਉਹ ਟਰੱਕ ਡਰਾਈਵ ਕਰਦਾ ਸੀ, ਟਰੱਕ ਦੇ ਪਿੱਛੇ ਟ੍ਰੇਲਰ ਸੀ। ਸਸਕੈਚੁਅਨ ਗਿਆ, ਉੱਥੇ ਉਹਨੇ ਇੱਕ ਰੈੱਡ ਲਾਈਟ ਜੰਪ ਕੀਤੀ ਔਰ ਇੱਕ ਬੱਸ ਜਾ ਰਹੀ ਸੀ ਜਿਹਦੇ 'ਚ ਜੂਨੀਅਰ ਹਾਕੀ ਟੀਮ ਦੇ ਖਿਡਾਰੀ ਜਾ ਰਹੇ ਸਨ, ਉਹਦੇ 'ਚ ਟਰੱਕ ਵੱਜਾ। ਆਲਮੋਸਟ 70, ਆਲਮੋਸਟ 80 85 ਕਿਲੋਮੀਟਰ ਸਪੀਡ ਦੇ ਉੱਪਰ ਇਹ ਟਰੱਕ ਜਾ ਰਿਹਾ ਸੀ। 18 ਖਿਡਾਰੀਆਂ ਦੀ, 16 ਖਿਡਾਰੀਆਂ ਦੀ ਮੌਕੇ ਤੇ ਮੌਤ ਹੋ ਗਈ, 13 ਜ਼ਖਮੀ ਹੋ ਗਏ। ਉਹਨੇ ਆਪਣੀ ਗਲਤੀ ਮੰਨੀ। 2019 ਕੇਸ ਚੱਲਿਆ ਔਰ ਉਹਨੂੰ 8 ਸਾਲ ਦੀ ਸਜ਼ਾ, ਕਾਫੀ ਵੱਡੀ ਸਜ਼ਾ ਜਿਹੜੀ ਆ ਇਸ ਕੇਸ ਕਰਕੇ ਮਿਲੀ। ਅਲਬਰਟਾ ਜੇਲ੍ਹ ਦੇ ਵਿੱਚ ਉਹ ਸਜ਼ਾ ਕੱਟ ਰਿਹਾ ਸੀ। ਪਿਛਲੇ ਸਾਲ ਉਹਨੂੰ ਪੈਰੋਲ ਮਿਲੀ, ਲੇਕਿਨ ਹੁਣ ਉਹਨੂੰ ਜਦੋਂ ਡਿਪੋਰਟੇਸ਼ਨ ਦਾ, ਦੇਸ਼ ਨਿਕਾਲੇ ਦਾ ਆਰਡਰ ਮਿਲਿਆ ਵਾ ਤੇ ਇੱਕ ਦੁਬਾਰਾ ਚਰਚਾ ਛਿੜ ਗਈ ਆ ਔਰ ਉਹਦੀ ਡਿਪੋਰਟੇਸ਼ਨ ਆਰਡਰ ਦੇ ਉੱਪਰ ਕਾਫੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਆ। ਪਹਿਲੀ ਗੱਲ ਤੇ ਇਹ ਕਿ ਜੇ ਉਹਨੂੰ ਉੱਥੇ ਸਜ਼ਾ ਮਿਲ ਗਈ, 8 ਸਾਲ ਦੀ ਉਹ ਸਜ਼ਾ ਕੱਟ ਰਿਹਾ ਸੀ, ਉਹਨੇ ਗਲਤੀ ਆਪਣੀ ਮੰਨ ਲਈ, ਤੇ ਕੀ ਉਹਨੂੰ ਡਿਪੋਰਟ ਜਾਂ ਦੇਸ਼ ਨਿਕਾਲਾ ਦੇਣਾ ਸਹੀ ਹੈ? ਇਹ ਇੱਕ ਡਬਲ ਪਨਿਸ਼ਮੈਂਟ ਹੋਵੇਗੀ, ਕਿਉਂਕਿ ਉਹਦੀ ਜਿਹੜੀ ਵਾਈਫ ਆ ਉਹ ਇਸ ਵੇਲੇ ਕੈਨੇਡੀਅਨ ਸਿਟੀਜ਼ਨ ਬਣ ਗਈ ਆ ਔਰ ਸੁਭਾਵਿਕ ਆ ਕਿ ਜੇ ਉਹ ਬਾਹਰ ਆਉਂਦਾ ਵਾ, ਇੰਡੀਆ ਵਾਪਸ ਆਉਂਦਾ, ਤਾਂ ਉਹਦੀ ਵਾਈਫ ਹੀ ਬਾਹਰ ਆਊਗੀ। ਪਰਿਵਾਰ ਜਿਹੜਾ ਵਾ ਨਾਰਮਲੀ ਨਾਲ ਹੀ ਰਹਿੰਦਾ ਵਾ। ਸੋ ਇੱਕ ਤਰੀਕੇ ਦਾ ਇਹ ਤਿੰਨ ਵਾਰੀ ਉਹਨੂੰ ਸਜ਼ਾ ਮਿਲ ਜਾਣੀ ਹੈ, ਤੀਹਰੀ ਸਜ਼ਾ ਉਹਨੂੰ ਮਿਲ ਰਹੀ ਹੈ ਔਰ ਉਹਦਾ ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ ਹੈ। ਇੱਕ ਇਹ ਵੀ ਮੰਨਿਆ ਜਾ ਰਿਹਾ ਕਿ ਬਹੁਤ ਸਾਰੇ ਜਿਹੜੇ ਪੀੜਿਤ ਪਰਿਵਾਰ ਸਨ, ਜਿਹੜੇ 16 ਲੋਕ ਮਾਰੇ ਗਏ, ਉਹਨਾਂ ਦੇ ਵਿੱਚੋਂ 3-4 ਪਰਿਵਾਰ ਇਹੋ ਜਿਹੇ ਨੇ ਜਿਹੜੇ ਆਪ ਮੰਨਦੇ ਨੇ ਕਿ ਉਹਨੂੰ ਡਿਪੋਰਟ ਕਰਨਾ ਸਹੀ ਨਹੀਂ, ਕਿਉਂਕਿ ਉਹਦੇ ਕੋਲ ਪਰਮਨੈਂਟ ਰੈਜ਼ੀਡੈਂਸੀ ਸੀ। ਜੇ ਇੱਕ ਪਰਮਨੈਂਟ ਰੈਜ਼ੀਡੈਂਟ ਡਿਪੋਰਟ ਹੋ ਸਕਦਾ ਤੇ ਫਿਰ ਪਰਮਨੈਂਟ ਕਾਹਦਾ ਹੋਇਆ ਉਹ, ਪਰਮਨੈਂਸੀ ਕਾਹਦੀ ਹੋਈ? ਇਹ ਤੇ ਇੱਕ ਬਿਲਕੁਲ ਇੱਕ ਜਾਲੀ ਜਿਹੀ ਪੀਆਰ ਹੁੰਦੀ ਹੈ ਇਹਦਾ ਮਤਲਬ। ਸੋ ਇਸ ਕਰਕੇ ਜਿਹੜੇ ਵਿਕਟਿਮ ਪਰਿਵਾਰ ਆ, ਪੀੜਿਤ ਪਰਿਵਾਰ ਆ, ਉਹਨਾਂ ਦੇ ਵਿੱਚੋਂ ਐਟਲੀਸਟ 3-4 ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਲਿਖ ਕੇ ਦੇ ਦਿੱਤਾ ਕਿ ਉਹਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ। ਇੱਕ ਕਪਲ ਆ ਜਿਨ੍ਹਾਂ ਦਾ 18 ਸਾਲ ਦਾ ਬੱਚਾ ਜਿਹੜਾ ਸੀ ਉਹ ਮਾਰਿਆ ਗਿਆ ਸੀ। ਇੱਕ ਜਿਹੜਾ ਟੀਮ ਦਾ ਕੋਚ ਸੀ, ਉਹਦੀ ਵਾਈਫ ਨੇ ਲਿਖ ਕੇ ਦੇ ਦਿੱਤਾ ਕਿ ਅਸੀਂ ਤੇ ਬਰਬਾਦ ਹੋਏ ਹੋਏ, ਲੇਕਿਨ ਇਸ ਪਰਿਵਾਰ ਨੂੰ ਕਿਉਂ ਬਰਬਾਦ ਕਰਦੇ ਹਾਂ ਆਪਾਂ? ਸਜ਼ਾ ਕੱਟ ਰਿਹਾ, ਗਲਤੀ ਮੰਨ ਰਿਹਾ ਵਾ, ਕਿਉਂ ਡਿਪੋਰਟ ਕਰਨਾ ਉਹਨੂੰ?
ਲੇਕਿਨ ਕਾਨੂੰਨ ਉੱਥੇ ਇਹੋ ਜਿਹਾ ਵਾ ਕਿ ਜੇ ਤੁਸੀਂ ਪੀਆਰ ਜੇ ਔਰ ਤੁਸੀਂ ਜੇ ਇਹੋ ਜਿਹਾ ਕ੍ਰਾਈਮ ਕਰਦੇ ਜੇ ਜਿਹਨੂੰ ਆਪਾਂ ਸੀਰੀਅਸ ਕ੍ਰਿਮੀਨੈਲਿਟੀ ਦੀ ਕੈਟਾਗਰੀ 'ਚ ਪਾਉਂਦੇ ਆ, ਤਾਂ Canada Immigration and Refugee Protection Act ਦੇ ਜ਼ਰੀਏ ਤੁਹਾਡੀ ਡਿਪੋਰਟੇਸ਼ਨ ਜਿਹੜੀ ਹੈ ਇੱਕ ਨਾਰਮਲ ਕੋਰਸ ਦੇ ਵਿੱਚ ਹੁੰਦੀ ਹੁੰਦੀ ਹੈ। 2017 ਤੋਂ ਲੈ ਕੇ ਹੁਣ ਤੱਕ 2-2.5 ਹਜ਼ਾਰ ਪੀਆਰ ਲੋਕ ਜਿਹੜੇ ਸਨ, ਉਹ ਡਿਪੋਰਟ ਹੋਏ। ਔਰ ਕਿਉਂਕਿ ਇਹ ਬਹੁਤੇ ਇਮੀਗ੍ਰੈਂਟ ਸਨ, ਕੋਈ ਏਸ਼ੀਅਨ ਸਨ, ਕੋਈ ਅਫਰੀਕਨ ਸਨ, ਸੋ ਇਸ ਕਰਕੇ ਮੰਨਿਆ ਜਾਂਦਾ ਕਿ ਇੱਕ ਤਰੀਕੇ ਨਾਲ ਇਹ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਹੈ। ਔਰ ਇਹ ਪਹਿਲੋਂ ਨਹੀਂ ਸੀ ਹੁੰਦਾ। 1990 ਤੋਂ ਪਹਿਲੋਂ ਤੁਹਾਨੂੰ ਜੇ ਡਿਪੋਰਟੇਸ਼ਨ ਦਾ ਆਰਡਰ ਮਿਲਦਾ ਸੀ, ਤੁਸੀਂ ਟ੍ਰਿਬਿਊਨਲ ਨੂੰ ਅਪੀਲ ਕਰ ਸਕਦੇ ਸੀ। ਫਿਰ ਹੌਲੀ ਹੌਲੀ ਕਾਨੂੰਨ ਬਦਲਿਆ ਕਿ ਜੇ ਤੁਹਾਡੀ ਸਜ਼ਾ 2 ਸਾਲ ਤੋਂ ਵੱਧ ਆ ਤੇ ਫਿਰ ਤੁਸੀਂ ਅਪੀਲ ਨਹੀਂ ਕਰ ਸਕਦੇ। ਔਰ ਜਿਸ ਵੇਲੇ 2013 ਦੇ ਵਿੱਚ ਸਟੀਫਨ ਹਾਰਪਰ ਦੀ ਸਰਕਾਰ ਸੀ, ਉਹਨਾਂ ਨੇ ਇੱਕ ਨਵਾਂ ਕਾਨੂੰਨ ਲਿਆਂਦਾ, Faster Removal of Foreign Criminals Act, ਜਿਹਦੇ ਤਹਿਤ ਜੇ ਤੁਹਾਡੀ ਸਜ਼ਾ 6 ਮਹੀਨੇ ਤੋਂ ਜ਼ਿਆਦਾ ਵਾ ਤੇ ਤਦ ਵੀ ਤੁਸੀਂ ਅਪੀਲ ਨਹੀਂ ਕਰ ਸਕਦੇ। ਬਹੁਤ ਲੋਕਾਂ ਨੂੰ ਲੱਗਦਾ ਸੀ ਕਿ ਜਿਸ ਵੇਲੇ ਜਸਟਿਨ ਟਰੂਡੋ ਦੀ ਸਰਕਾਰ ਆਈ ਆ ਤੇ ਬਹੁਤ ਸਾਰੇ ਜਿਹੜੇ ਭਾਰਤੀ ਐਮਪੀ ਆ ਜਾਂ ਏਸ਼ੀਅਨ ਐਮਪੀ ਆ, ਉਹ ਸਰਕਾਰ ਨੂੰ ਜ਼ਰੂਰ ਕਹਿਣਗੇ ਕਿ ਰਾਈਟ ਟੂ ਅਪੀਲ ਤੇ ਹੋਣੀ ਹੋਣੀ ਚਾਹੀਦੀ ਹੈ ਨਾ। ਤੁਸੀਂ ਕਿਸੇ ਪਰਮਨੈਂਟ ਰੈਜ਼ੀਡੈਂਟ ਤੋਂ ਰਾਈਟ ਟੂ ਅਪੀਲ ਕਿਵੇਂ ਲੈ ਸਕਦੇ ਜੀ? ਕਿਉਂਕਿ ਇਸ ਵੇਲੇ ਜੇ ਤੁਹਾਨੂੰ ਡਿਪੋਰਟੇਸ਼ਨ ਆਰਡਰ ਮਿਲਦਾ ਵਾ ਤੇ ਇਹ ਫੈਸਲਾ ਜਿਹੜਾ ਵਾ Canada Border Services Agency CBSA ਦਾ ਇੱਕ ਅਫਸਰ ਜਿਹੜਾ ਉਹ ਕਰਦਾ। ਕੋਈ ਓਪਨ ਕੋਰਟ ਨਹੀਂ, ਕੋਈ ਟ੍ਰਿਬਿਊਨਲ ਨਹੀਂ, ਕੋਈ ਕਚਹਿਰੀ ਨਹੀਂ ਜਿੱਥੇ ਉਹਦੀ ਸੁਣਵਾਈ ਹੋ ਸਕਦੀ ਆ। ਸੋ ਪਿਛਲੇ ਹਫਤੇ Canadian Immigration and Refugee Board ਨੇ ਜਸਕੀਰਤ ਸਿੰਘ ਸਿੱਧੂ ਨੂੰ ਆਪਣਾ ਹੁਕਮ ਸੁਣਾਇਆ ਕਿ ਤੁਹਾਡੀ ਡਿਪੋਰਟੇਸ਼ਨ ਜਿਹੜੀ ਆ ਉਹ ਹੋ ਰਹੀ ਆ। ਸੋ ਇਸ ਕਰਕੇ ਵਿਚਾਰ ਚਰਚਾ ਛਿੜੀ ਹੋਈ ਆ। ਮੈਂ ਆਸ ਕਰਦਾ ਵਾਂ, ਅਸੀਂ ਆਸ ਕਰਦੇ ਹਾਂ ਕਿ ਇੰਡੀਅਨ ਔਰ ਏਸ਼ੀਅਨ ਜਿਹੜੇ ਐਮਪੀਜ਼ ਨੇ, ਏਸ਼ੀਅਨ ਔਰ ਇੰਡੀਅਨ ਓਰੀਜਨ ਦੇ ਐਮਪੀਜ਼ ਨੇ ਜਿਹੜੇ ਇਸ ਵੇਲੇ ਕੈਨੇਡਾ ਦੇ ਵਿੱਚ ਨੇ, ਬਹੁਤ ਸਾਰੇ ਪੰਜਾਬੀ ਵੀ ਨੇ, ਉਹ ਇਸ ਕੇਸ ਨੂੰ ਜ਼ਰੂਰ ਚੁੱਕਣਗੇ। ਔਰ ਇਸ ਕਰਕੇ ਵੀ ਚੁੱਕਣਗੇ ਕਿ ਜਿਹੜੀ ਉਹਨੂੰ ਸਜ਼ਾ ਹੋਈ ਹੈ ਜਸਕੀਰਤ ਸਿੰਘ ਸਿੱਧੂ ਨੂੰ, ਉਹਦੇ 'ਚ ਕਿਹਾ ਗਿਆ ਵਾ ਕਿ ਉਹ ਹੁਣ ਹਮੇਸ਼ਾ ਕਦੀ ਵੀ ਟਰੱਕ ਨਹੀਂ ਚਲਾ ਸਕਦਾ ਕੈਨੇਡਾ ਦੇ ਵਿੱਚ ਔਰ ਅਗਲੇ 10 ਸਾਲ ਕਿਸੇ ਵੀ ਮੋਟਰ ਵਹੀਕਲ ਨੂੰ ਉਹ ਨਹੀਂ ਚਲਾ ਸਕਦਾ। ਸੋ ਇੱਕ ਤਰੀਕੇ ਨਾਲ ਕੋਈ ਪਬਲਿਕ ਸੇਫਟੀ ਤੇ ਜਿਹੜੀ ਆ ਉਹਨੂੰ ਤੇ ਉਹ ਖਤਰਾ ਹੈ ਨਹੀਂ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਕੇਸ ਦੇ ਉੱਤੇ ਜ਼ਰੂਰ ਰਿਵਿਊ ਹੋਵੇਗਾ ਔਰ ਜੋ ਵੀ ਇਹਦੇ ਤੇ ਅਪਡੇਟ ਹੋਵੇਗਾ, ਉਹ ਤੁਹਾਡੇ ਨਾਲ ਅਸੀਂ ਅਗਲੇ ਦਿਨਾਂ 'ਚ ਸ਼ੇਅਰ ਕਰਦੇ ਰਵਾਂਗੇ।